ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰਾ DPC ਤੇ DPC ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣੀ ਚਾਹੁੰਦਾ ਕਿ ਸਾਵਧਾਨ ਸਾਵਧਾਨ ਹੋ ਜਾਓ, ਕਿਉਂਕਿ ਛੱਪੜ ਮੱਲ ਕੇ ਘਰ ਬਣਾਏ ਹੋਏ ਜਿਹੜੇ ਆ ਉਹਨਾਂ ਦੇ ਉੱਤੇ ਕਾਰਵਾਈਆਂ ਹੋਣੀਆਂ ਜਿਵੇਂ ਕਿ ਸ਼ੁਰੂ ਹੋ ਗਈਆਂ ਨੇ, ਜਿਹਦੇ ਵਿੱਚ ਕਈ ਪਿੰਡ ਦੇ ਲੋਕਾਂ ਨੇ ਰਿਟ ਪਾਈ ਹੋਈ ਸੀ ਹਰਿਆਣਾ ਹਾਈ ਕੋਰਟ ਤੇ ਪੰਜਾਬ ਹਾਈ ਕੋਰਟ ਦੇ ਵਿੱਚ, ਜਿਹਦੇ 'ਚ ਉਹ ਕੇਸ ਜਿੱਤਣ ਤੋਂ ਬਾਅਦ ਆ ਤੁਸੀਂ ਦੇਖਦੇ ਪਏ ਹੋ ਵੀ ਛੱਪੜਾਂ ਦੀ ਨਿਸ਼ਾਨਦੇਹੀ ਜਿਹੜੀ ਇਹ ਹੋਣੀ ਸ਼ੁਰੂ ਹੋ ਗਈ ਹੈ। ਇਹ ਪਿੰਡ ਮੱਲੀਆਂ ਤੋਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਇਹ ਰਿਪੋਰਟ ਸਾਡੇ ਨਾਲ ਸਾਂਝੀ ਕਰਦੇ ਹੋਏ ਦੱਸਿਆ ਕਿ ਪਿੰਡ ਮੱਲੀਆਂ ਦੇ ਛੱਪੜ ਦੀ ਨਿਸ਼ਾਨਦੇਹੀ ਕਰਕੇ ਜਿਹੜਾ ਆ ਤਹਿਸੀਲਦਾਰ ਨੂੰ ਸੌਂਪੀ ਜਾਏਗੀ। ਇਹ 'ਚ ਕਾਨਗੋ ਦੇ ਨਾਲ ਵੀ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਇਹ ਹਰਿਆਣਾ ਤੇ ਪੰਜਾਬ ਹਾਈ ਕੋਰਟ ਨੇ ਜਿਹੜਾ ਆ ਸਖਤ ਆਰਡਰ ਦਿੱਤੇ ਨੇ ਕਿ ਇਹਨਾਂ ਛੱਪੜਾਂ ਨੂੰ ਜਿਹੜਾ ਆ ਖਾਲੀ ਕਰਵਾਇਆ ਜਾਵੇ ਤੇ ਖਾਲੀ ਕਰਵਾ ਕੇ ਜਿਹੜਾ ਆ ਇਹਨਾਂ ਛੱਪੜਾਂ ਦੀ ਜਿਹੜੀ ਮਲਕੀਅਤ ਆ ਜਾਂ ਜੋ ਵੀ ਹੈ ਉਹ ਪੰਚਾਇਤ ਦੇ ਹਵਾਲੇ ਕਰ ਦਿੱਤੀ ਜਾਵੇ। ਜਿਨ੍ਹਾਂ ਲੋਕਾਂ ਨੇ ਛੱਪੜਾਂ ਦੇ ਉੱਤੇ ਘਰ ਬਣਾਏ ਹੋਏ ਨੇ, ਜਿਨ੍ਹਾਂ ਲੋਕਾਂ ਨੇ ਛੱਪੜਾਂ ਦੇ ਉੱਤੇ ਜਿਹੜਾ ਆ ਕਬਜ਼ਾ ਕੀਤਾ ਹੋਇਆ ਆ, ਨਜਾਇਜ਼ ਕਬਜ਼ੇ ਛੱਪੜਾਂ ਦੇ ਉੱਤੇ ਕੀਤੇ ਹੋਏ ਨੇ, ਉਹਨਾਂ ਦੇ ਵਾਸਤੇ ਇਹ ਖਬਰ ਜਿਹੜੀ ਹੈ ਬਹੁਤ ਹੀ ਵਧੀਆ ਜਾਣਕਾਰੀ ਵਾਲੀ ਹੈ ਵੀ ਉਹ ਆਪਣੇ ਆਪਣੇ ਜਿਹੜੇ ਆ ਜਗ੍ਹਾ ਨੂੰ ਦੇਖ ਲੈਣ, ਕਿਉਂਕਿ ਛੱਪੜਾਂ ਉੱਪਰ ਅਗਰ ਤੁਹਾਡੇ ਘਰ ਨੇ ਤੇ ਕਿਸੇ ਵੇਲੇ ਵੀ ਤੁਹਾਡੇ ਵੀ ਘਰਾਂ ਦੇ ਉੱਤੇ ਜਿਹੜਾ ਆ ਇਹ ਕੰਮ ਹੋ ਸਕਦਾ ਆ ਤੇ ਤੁਹਾਡੇ ਜਿਹੜੇ ਛੱਪੜ ਆ ਉਹ ਖਾਲੀ ਕਰਵਾਏ ਜਾ ਸਕਦੇ ਆ। ਤੁਸੀਂ ਦੇਖਦੇ ਪਏ ਹੋ ਮੇਰਾ DPC ਤੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਰਿਪੋਰਟ।
ਮੈਂ ਕੇਸ਼ਵਪਾਲ ਕਾਨੂੰਗੋ, ਹਲਕਾ ਪਨਿਆੜ, ਅੱਜ ਤਹਿਸੀਲਦਾਰ ਸਾਹਿਬ ਦੇ ਹੁਕਮ ਮੁਤਾਬਕ ਪਿੰਡ ਮੱਲੀਆਂ ਪਹੁੰਚ ਕੇ ਨਿਸ਼ਾਨਦੇਹੀ ਦਾ ਕੰਮ ਸ਼ੁਰੂ ਕੀਤਾ, ਜਿਸ ਵਿੱਚ ਦਰਖਾਸਤ ਦੇ ਮੁਤਾਬਕ ਚਾਰ ਕਨਾਲ ਸੋਲਾਂ ਮਰਲੇ ਛੱਪੜ ਦਾ ਰਕਬਾ ਤੇ ਸਤਵੰਜਾ ਨੰਬਰ ਖਸਰਾ ਗੜਾ ਖਾਦ ਦੀ ਨਿਸ਼ਾਨਦੇਹੀ ਕੀਤੀ ਜਾਣੀ ਹੈ। ਛੱਪੜ ਦੀ ਨਿਸ਼ਾਨਦੇਹੀ ਅਸੀਂ ਮੁਕੰਮਲ ਕਰ ਰਹੀ ਹੈ ਤੇ ਹੁਣ ਗੜਾ ਖਾਦ ਦੀ ਨਿਸ਼ਾਨਦੇਹੀ ਕਰਨ ਜਾ ਰਹੇ ਹਾਂ, ਜਿਸ ਨੂੰ ਵੀ ਮੁਕੰਮਲ ਕਰ ਲਿਆ ਜਾਏਗਾ ਤੇ ਰਿਪੋਰਟ ਜਿਹੜੀ ਆ ਤਹਿਸੀਲਦਾਰ ਸਾਹਿਬ ਨੂੰ ਸੌਂਪ ਦਿੱਤੀ ਜਾਏਗੀ ਸ਼ਾਮ ਤੱਕ।
ਇਹ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਹੋਇਆ ਜੀ।
ਜੀ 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 ਇਹ ਮੱਲੀਆਂ ਪਿੰਡ 'ਚ ਸ਼੍ਰੀ ਲਖਵਿੰਦਰ ਸਿੰਘ ਵਾਸੀ ਮੱਲੀਆਂ ਵੱਲੋਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ civil writ petition number C W P PIL ਪਚਾਨਵੇਂ ਆਫ ਵੀਹ ਸੌ ਤੇਰਾਂ ਤੇਈ ਦਾਇਰ ਕੀਤੀ ਗਈ ਸੀ, ਜਿਸ ਦੇ ਮੁਤਾ ਹੁਕਮ ਜਿਨ੍ਹਾਂ ਦੇ ਹੁਕਮ ਮੁਤਾਬਕ ਇਹ ਜਿਹੜੀ ਨਿਸ਼ਾਨਦੇਹੀ ਬੀ ਡੀ ਓ ਸਾਹਿਬ ਨੂੰ ਮਾਰਕ ਹੋਈ ਸੀ, ਉਹ ਉਸ ਹੁਕਮਾਂ ਦੇ ਮੁਤਾਬਕ ਹੀ ਅਸੀਂ ਨਿਸ਼ਾਨਦੇਹੀ ਕਰਨ ਲਈ ਆਏ ਹੋਏ ਹਾਂ।
ਇਹਨਾਂ ਦਾ ਕਹਿਣਾ ਕਿ ਪਹਿਲਾਂ ਵੀ ਵਿਭਾਗ ਨੂੰ ਜਿਹੜਾ ਕਾਫੀ ਵਾਰੀ ਉਹ ਦੱਸ ਚੁੱਕੇ ਨੇ ਇਸ ਨਿਸ਼ਾਨਦੇਹੀ ਨੂੰ ਲੈ ਕੇ, ਤੇ ਵਿਭਾਗ ਵੱਲੋਂ ਕੋਈ ਕਾਰਵਾਈ ਨਾ ਕਰਨ ਤੋਂ ਬਾਅਦ ਹਾਈ ਕੋਰਟ ਦਾ ਰੁਖ ਕਰਨਾ ਪਿਆ ਇਹਨਾਂ ਨੂੰ।
ਨਹੀਂ, ਮੇਰੇ ਪਾਸ ਇਹਦੀ ਕੋਈ ਨਿਸ਼ਾਨਦੇਹੀ ਦੀ ਐਪਲੀਕੇਸ਼ਨ ਨਹੀਂ ਆਈ ਤੇ ਨਾ ਹੀ ਕੋਈ ਪੰਚਾਇਤ ਵੱਲੋਂ ਜਾਂ ਕਿਸੇ ਵੱਲੋਂ ਕੋਈ ਰਾਬਤਾ ਕਾਇਮ ਕੀਤਾ ਗਿਆ ਵੀ ਨਿਸ਼ਾਨਦੇਹੀ ਕਰੋ।
ਕੋਈ ਪਾਣੀ ਪੂਣੀ ਦਾ ਵੀ ਅਹ, ਹੈਗਾ ਜੀ ਮਸਲਾ ਨਾਲ ਇਹਦੇ?
ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਹੁਣ ਤੁਹਾਡੇ ਵੱਲੋਂ ਕਿੰਨੀ ਕੁੱਲ ਟੋਟਲ ਕਿੰਨਾ ਰਕਬਾ ਛਡਾਇਆ ਗਿਆ ਜੀ?
ਟੋਟਲ ਰਕਬਾ ਕਿੰਨਾ ਛਡਾਇਆ ਗਿਆ?
ਇਹ ਦੇਖੋ ਜੀ, ਚਾਰ ਕਨਾਲ ਸੋਲਾਂ ਮਰਲੇ ਦੇ ਵਿੱਚੋਂ ਰਕਬਾ ਜਿਹੜਾ ਵਾ ਛੱਪੜ ਦਾ, ਉਹਦੇ 'ਚ ਨਜਾਇਜ਼ ਕਬਜ਼ੇ ਜਿਹੜੇ ਆ ਉਹ ਮੈਂ ਨੋਟ ਕਰ ਲਏ ਨੇ। ਸ਼ਾਮ ਤੱਕ ਇਹਦੀ ਰਿਪੋਰਟ ਜਿਹੜੀ ਆ ਫਾਈਨਲ ਤਿਆਰ ਕਰਕੇ ਪੇਸ਼ ਕਰ ਦਿੱਤੀ ਜਾਏਗੀ ਤਹਿਸੀਲ।
ਇਹ ਕਿਹਦੇ ਵੱਲੋਂ ਕਬਜ਼ਾ ਕੀਤਾ ਗਿਆ ਸੀਗਾ ਜੀ?
ਕਿੰਨੇ ਬੰਦੇ ਜੀ?
ਹਾਂਜੀ,
ਕਿੰਨੇ ਕਿੰਨੇ ਬੰਦਿਆਂ ਨੇ ਕਬਜ਼ਾ ਕੀਤਾ ਹੈ?
ਕਬਜ਼ਕਾਰ ਕੌਣ ਨੇ?
ਕਬਜ਼ੇਕਾਰ ਕੌਣ ਸੀਗਾ ਜੀ ਇੱਥੇ?
ਚਾਰ ਕਨਾਲ ਸੋਲਾਂ ਮਰਲੇ ਦੇ ਵਿੱਚ ਨਜਾਇਜ਼ ਕ- ਜਿਹੜੇ ਕਬਜ਼ਕਾਰ ਨੇ ਉਹ ਤਰਸੇਮ ਸਿੰਘ ਪੁੱਤਰ ਪੂਰਨ ਸਿੰਘ ਦਾ ਰਕਬਾ ਪਾਇਆ ਗਿਆ ਤੇ ਗੁਰਨਾਮ ਸਿੰਘ ਪੁੱਤਰ ਨਿਰੰਜਨ ਸਿੰਘ ਦਾ ਰਕਬਾ ਨਜਾਇਜ਼ ਕਬਜ਼ੇ 'ਚ ਪਾਇਆ ਗਿਆ।
ਕੋਈ ਅਹ, ਛਡਾਉਣ ਵਾਸਤੇ ਕਿਸੇ ਤਰ੍ਹਾਂ ਦੀ ਕੋਈ ਅੜਚਨ ਜਾਂ ਕਿਸੇ ਨੇ ਕੋਈ ਰੁਕਾਵਟ ਪਾਈ ਜੀ ਇਹਦੇ 'ਚ?
ਦੇਖੋ ਜੀ, ਉਹ ਤੇ ਰਿਪੋਰਟ ਜਿਹੜੀ ਆ ਮੈਂ ਜਦੋਂ ਤਹਿਸੀਲਦਾਰ ਸਾਹਿਬ ਦੇ ਪੇਸ਼ ਕਰ ਦਾਂਗਾ, ਉਸ ਤੋਂ ਬਾਅਦ ਬੀ ਡੀ ਓ ਸਾਹਿਬ ਜਿਹੜੇ ਆ ਰਿਪੋਰਟ ਦੀ ਕਾਪੀ ਲੈ ਕੇ ਤੇ ਨਜਾਇਜ਼ ਕਬਜ਼ਿਆਂ ਨੂੰ ਛੁਡਾ ਦੇ- ਦੇਣਗੇ।
ਕਿੰਨੇ ਚਿਰ ਤੋਂ ਕਰੀ ਨਜਾਇਜ਼ ਕਬਜ਼ਾ ਹੈਗਾ ਜੀ ਇਹ?
ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ।
ਕਿੰਨੇ ਕੁ ਸਾਲ ਹੋ ਗਏ, ਕੋਈ ਪਤਾ ਵੀ ਕਿਹੜੇ ਦਾ- ਕਿਹੜੇ ਥਾਂ 'ਚ ਹੋਇਆ ਇਹ?
ਨਹੀਂ ਜੀ, ਨਜਾਇਜ਼ ਕਬਜ਼ੇ ਦਾ।
ਠੀਕ, ਕੀ ਨਾਮ ਜੀ ਆਪਣਾ?
ਕੇਸ਼ਵਪਾਲ ਕਾਨੂੰਗੋ, ਪਨਿਆਲ।
ਮੇਰਾ ਨਾਮ ਲਖਵਿੰਦਰ ਸਿੰਘ ਹੈ। ਮੈਂ ਛੇ ਚਾਰ ਦੋ ਹਜ਼ਾਰ ਤੇਈ ਨੂੰ ਮੈਂ ਪਹਿਲੀ ਐਪਲੀਕੇਸ਼ਨ ਦਿੱਤੀ ਸੀ, ਜਦੋਂ ਉੱਧਰ ਪਾਣੀ ਦਾ ਰੋਕਿਆ ਗਿਆ, ਕੰਧ ਕੱਢੀ ਗਈ। ਉਹ ਮੈਂ ਇਹ ਕੰਧ ਕੱਢ ਰਹੇ ਸੀ, ਉਹਨੂੰ ਰੋਕਣ ਵਾਸਤੇ ਮੈਂ ਐਪਲੀਕੇਸ਼ਨ ਦਿੱਤੀ ਗਈ ਸੀ, ਪਰ ਇਹਨਾਂ ਡਿਪਾਰਟਮੈਂਟ ਨੇ ਰੋਕਣ ਦੀ ਮਤਲਬ ਕੋਸ਼ਿਸ਼ ਨਹੀਂ ਕੀਤੀ ਗਈ।
ਕਾਹਦੀ ਐਪਲੀਕੇਸ਼ਨ ਦਿੱਤੀ?
ਫਿਰ ਕਾਫੀ ਐਪਲੀਕੇਸ਼ਨ ਦਿੱਤੀਆਂ ਗਈਆਂ ਮੈਨੂੰ, ਅ, ਡੀ- ਆਪਣੇ ਮਾਨ ਡਿਪਟੀ ਆਪਣੇ ਡੀ ਸੀ ਸਾਹਿਬ ਨੂੰ ਵੀ ਮਿਲਿਆ ਮੈਂ ਜਾ ਕੇ, ਉਹਨਾਂ ਨੂੰ ਦਿੱਤੀ, ਫਿਰ ਡੀ ਡੀ ਓ ਸਾਹਿਬ ਨੂੰ ਵੀ ਮਿਲਿਆ, ਫਿਰ ਬੀ ਡੀ ਓ ਸਾਹਿਬ ਨੂੰ ਵੀ ਮਿਲਿਆ। ਉਸ ਤੋਂ ਬਾਅਦ ਇਹਨਾਂ ਨੇ ਲੈਟਰ ਕੱਢੇ, ਦੋ ਕੇਸ ਦਾਇਰ ਕੀਤੇ, ਇਹਨਾਂ ਨੇ ਕੇਸ ਦਾਇਰ ਨਹੀਂ ਕੀਤੇ, ਕਹਿੰਦੇ ਕੋਈ ਸਰਕਾਰੀ ਬੰਦਾ ਆਊਗਾ ਉਹੀ ਕਰੇਗਾ। ਫਿਰ ਮੈਨੂੰ ਅ, ਸਾਰੇ ਲੈਟਰ ਲਿਆਏ, ਜੋ ਕਾਰਵਾਈ ਇੱਥੇ ਨਹੀਂ ਹੋਈ, ਮੈਨੂੰ ਹਾਈ ਕੋਰਟ ਜਾਣਾ ਪੈ ਗਿਆ। ਮ- ਆਪਣੇ ਮੇਰਾ ਅਮਿਤ ਪੁਰੀ ਵਕੀਲ ਸਾਹਿਬ ਹੈ, ਜਿਹਨਾਂ ਨੇ ਇਸ ਚੀਜ਼ ਨੂੰ ਬੜਾ ਡੀਪਲੀ ਲਿਆ, ਉਹਨਾਂ ਨੇ ਮੁੱਦਾ ਚੁੱਕਿਆ, ਜੋ ਕਿ ਅ, ਸੱਠ ਸਾਲ ਤੋਂ ਪਾਣੀ ਦਾ ਨਿਕਾਸ ਚੱਲ ਰਿਹਾ ਸੀ ਤੇ ਪਾਣੀ ਰੋਕ ਦਿੱਤਾ ਗਿਆ। ਤੋ ਤੁਸੀਂ ਜਾ ਕੇ ਗਲੀ ਵੇਖਿਓ, ਇਹ ਮੌਕੇ ਭਰੀ ਪਈ ਹੈ ਲੋਕਾਂ ਦਾ।
ਜਿਹੜੀ ਜਿਹੜੀ ਨਿਸ਼ਾਨਦੇਹੀ ਕਰਵਾਈ ਹੈ, ਕਿਸ ਚੀਜ਼ ਦੀ ਨਿਸ਼ਾਨਦੇਹੀ ਕਰਵਾਈ ਗਈ ਹੈ?
ਕਾਹਦੀ ਕਰਵਾਈ ਹੈ?
ਇਹ ਜੇ ਛੱਪੜ ਦੀ ਇਨਸਾਫ ਦੀ ਕਰਵਾਈ ਗਈ ਚਾਰ ਕਨਾਲ ਸੋਲਾਂ ਮਰਲੇ, ਤੇ ਇਹਨੂੰ ਹੁਣ ਕਰਨ ਤੋਂ ਬਾਅਦ ਹਾਈ ਕੋਰਟ ਰਿਪੋਰਟ ਜਾਏਗੀ। ਇੱਥੇ ਮ- ਨਿਕਾਸ।
ਇਹ ਕੀ ਬੰਦ ਕਰ ਦਿੱਤਾ ਗਿਆ ਛੱਪੜ ਜਾਂ ਕੀ ਕੀਤਾ ਗਿਆ?
ਹਾਂਜੀ ਹਾਂਜੀ, ਇਹ ਛੱਪੜ ਹੀ ਬਿਲਕੁਲ ਖਤਮ ਕਰ ਦਿੱਤਾ ਗਿਆ, ਪੈਲੀ ਬਣਾਈ ਦਿੱਤੀ ਗਈ। ਤੋ ਇਸ ਤੋਂ ਬਾਅਦ ਮੈਨੂੰ ਹਾਈ ਕੋਰਟ ਜਾਣਾ ਪਿਆ, ਜਦੋਂ ਇੱਥੇ ਸੁਣਵਾਈ ਨਹੀਂ ਹੋਈ ਗਈ ਮੇਰੀ।
ਹੁਣ ਕਿੰਨਾ ਰਕਬਾ ਛਡਾਇਆ ਗਿਆ?
ਪਾਣੀ ਦਾ ਬੋਲੋ ਨਾ ਤੁਸੀਂ, ਪਾਣੀ ਆ ਤੁਹਾਡੀ ਗਲੀ 'ਚ, ਉਹਦਾ ਬੋਲੋ ਤੁਸੀਂ।
ਹਾਂਜੀ, ਫਿਰ ਇਹ ਚਾਰ ਕਨਾਲ ਸੋਲਾਂ ਮਰਲੇ ਆ ਔਰ ਇਹਦਾ ਜੋ ਵੀ ਨਿਕਾਸ ਸੀ ਪਾਣੀ ਦਾ ਇੱਧਰ ਹੀ ਹੋ ਰਿਹਾ ਸੀ ਪਹਿਲੇ, ਤੇ ਹੁਣ ਪਾਣੀ ਦਾ ਕੋਈ ਨਿਕਾਸ ਨਹੀਂ ਹੈ। ਇਹ ਮੁੱਖ ਗਲੀਆਂ ਵਿੱਚ ਹੀ ਪਾਣੀ ਅ, ਹੋ ਹੋ ਰੱਖਿਆ, ਲੋਕਾਂ ਦੇ ਘਰਾਂ ਵਿੱਚ ਹੀ ਜਾ ਰਿਹਾ। ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਇਹ ਕਰਕੇ ਮੈਨੂੰ ਹਾਈ ਕੋਰਟ ਜਾਣਾ ਪਿਆ।
ਪਾਣੀ ਦੇ ਨਿਕਾਸ ਨੂੰ ਲੈ ਕੇ ਇਹ ਸਾਰੀ ਕਾਰਵਾਈ ਕਰਵਾਈ।
ਹਾਂਜੀ, ਪਾਣੀ ਦੇ ਨਿਕਾਸ ਨੂੰ ਲੈ ਕੇ ਆਪਾਂ ਕਾਰਵਾਈ ਕੀਤੀ ਹੈ ਸਾਰੀ।
ਡਿਪਾਰਟਮੈਂਟ ਵੱਲੋਂ ਕੋਈ ਪਹਿਲਾਂ ਕੋਈ ਦਿੱਤਾ ਗਿਆ ਤੁਹਾਨੂੰ ਆਸ਼ਵਾਸਨ ਜਾਂ ਹਾਈ ਕੋਰਟ ਜਾਣ ਤੋਂ ਪਹਿਲਾਂ?
ਡਿਪਾਰਟਮੈਂਟ ਨੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਹੀ ਤੋਂ ਹਾਈ ਕੋਰਟ ਜਾਣਾ ਪੈ ਗਿਆ। ਜੇ ਕਰ ਲੈਂਦੇ ਤਾਂ ਫਿਰ ਤਾਂ ਨਾ ਹੀ ਜਾਣਾ ਪੈਂਦਾ।
ਕੀ ਲੱਗਦਾ ਕੋਈ ਸੰਤੁਸ਼ਟ ਹੋ ਇਸ ਕਾਰਵਾਈ ਤੋਂ ਕਿ ਜਾਂ?
ਹਾਂ, ਹੁਣ ਤੇ ਹਾਈ ਕੋਰਟ ਮਾਨ ਕੋ ਮਾਨ ਅ, ਹਾਈ ਕੋਰਟ ਹਰਿਆਣਾ ਜੋ ਮਾਨ ਸਾਹਿਬ ਆਪਣੇ ਜੱਜ ਸਾਹਿਬ ਨੇ ਜੋ ਕਾਰਵਾਈ ਕੀਤੀ ਹੈ, ਮੈਂ ਨਾ ਖੁਸ਼ ਹਾਂ ਔਰ ਆਉਣ ਵਾਲੇ ਟਾਈਮ 'ਚ ਹੋ ਸਕੇ ਕਿ ਇਹ ਪੂਰੀ ਕਾਰਵਾਈ ਕਰਕੇ ਹਟਾਂਗੇ।